ਸ੍ਰੀ ਵਾਹਿਗੁਰੂ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋਰਠ ਮਹੱਲਾ ਪੰਜਵਾਂ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਆਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਆਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤ ਹੋ ਸੁਖ ਹੋਆ ਸਭ ਥਾਈ, ਪਾਰਬ੍ਰਹਮ ਪੂਰਨ ਪਰਮੇਸ਼ਰ, ਰਵ ਰਹਿਆ ਸਭਨੀ ਜਾਈ। ਰਹਾਉ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਵਡਭਾਗੇ ਹਾਂ, ਸਤਿਗੁਰਾਂ ਦੀ ਨਿੱਘੀ ਗੋਦ ਦਾ ਰਾਸ ਮਾਣਿਆ ਹੈ। ਗੁਰੂ ਦੇ ਚਰਨਾਂ ਦੇ ਵਿੱਚ ਜੁੜ ਕੇ ਗੁਰੂ ਦਾ ਹਰ ਜਸ ਲਾਹਾ ਪ੍ਰਾਪਤ ਕੀਤਾ ਹੈ। ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ। ਗੁਰੂ ਦੇ ਪਿਆਰਿਆਂ ਨੇ ਹਾਜ਼ਰੀਆਂ ਭਰੀਆਂ ਹਨ। ਆਪ ਸੰਗਤਾਂ ਨੇ ਸਭਨਾਂ ਨੇ ਬੈਠ ਕੇ ਹਾਜ਼ਰੀ ਭਰ ਕੇ ਸਰਵਣ ਕੀਤਾ ਹੈ, ਆਨੰਦ ਮਾਣਿਆ ਹੈ। ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀਐ। ਏਕੋ ਨਾਮ ਹੁਕਮ ਹੈ, ਸਤਿਗੁਰ ਦੀਆ ਬੁਝਾਏ ਜੀਉ।
ਸਤ ਸੰਗਤ ਕਿਹੜੀ ਹੈ? ਜਿੱਥੇ ਇੱਕੋ ਪਰਮੇਸ਼ਰ ਦਾ ਨਾਮ ਸਿਮਰਿਆ ਜਾਵੇ, ਜਪਿਆ ਜਾਵੇ ਤੇ ਜਪਾਇਆ ਜਾਵੇ। ਇਕੱਠ ਨੂੰ ਸੰਗਤ ਨਹੀਂ ਕਿਹਾ ਜਾਂਦਾ। ਇਕੱਠ ਤਾਂ ਰੈਲੀਆਂ ਦੇ ਵਿੱਚ ਵੀ ਬਹੁਤ ਵੱਡਾ ਵੱਡਾ ਭਾਰੀ ਇਕੱਠ ਹੋ ਜਾਂਦਾ ਹੈ, ਪਰ ਉਹਨੂੰ ਸਤਸੰਗ ਦਾ ਦਰਜਾ ਨਹੀਂ ਦੇ ਸਕਦੇ। ਸਤ ਸੰਗਤ ਉਹੀ ਹੈ ਜਿੱਥੇ ਗੁਰੂ ਦੀ ਗੱਲ ਹੈ, ਨਾਮ ਦੀ ਗੱਲ ਹੈ। ਸੋ ਆਪ ਸਭਨਾਂ ਨੇ ਸਰਵਣ ਕੀਤਾ ਹੈ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨ। ਕਲਯੁਗ ਦੇ ਵਿੱਚ ਵੱਡਾ ਪੁੰਨ ਹੈ ਸੰਗਤ ਦੇ ਵਿੱਚ ਬੈਠ ਕੇ ਗੁਣ ਗਾਉਣੇ, ਪਰਮੇਸ਼ਰ ਦੀ ਆਰਾਧਨਾ ਕਰਨੀ, ਇਹ ਸਭ ਤੋਂ ਵੱਡਾ ਪੁੰਨ ਹੈ। ਸੋ ਸੰਗਤਾਂ ਨੇ ਬੈਠ ਕੇ ਹਰ ਜਸ ਲਾਹਾ ਪ੍ਰਾਪਤ ਕੀਤਾ ਹੈ। ਸਤਿਗੁਰਾਂ ਨੇ ਪਾਵਨ ਹੁਕਮਨਾਮੇ ਬਖਸ਼ੇ ਹਨ। ਪੰਚਮ ਪਾਤਸ਼ਾਹ ਜੀ ਨੇ ਸੋਰਠ ਰਾਗ ਦੇ ਵਿੱਚ ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਆਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਖੇਪ ਵਿਆਖਿਆ ਨਾਲ ਹੁਕਮਨਾਮੇ ਦੀ ਨਾਲ ਦੀ ਨਾਲ ਦੇਗ ਦਾ ਵਰਤਾਰਾ ਵਰਤਾਇਆ ਜਾਵੇ। ਸੇਵਾਦਾਰਾਂ ਨੂੰ ਬੇਨਤੀ, ਨਾਲ ਲੱਗ ਕੇ ਦੇਗ ਦਾ ਵਰਤਾਰਾ ਵਰਤਾਇਆ ਜਾਵੇ। 5-7 ਮਿੰਟਾਂ ਦੇ ਵਿੱਚ ਸਮਾਪਤੀ ਕਰਾਂਗੇ। ਫਿਰ ਸਾਰਿਆਂ ਨੂੰ ਪ੍ਰਸ਼ਾਦ ਲੈ ਕੇ, ਦੇਗ ਦਾ ਲੰਗਰ ਪ੍ਰਸ਼ਾਦਾ ਛਕ ਕੇ ਸਭਨਾਂ ਨੂੰ ਫਿਰ ਖੁਸ਼ੀਆਂ ਹਨ। ਸੋ ਸਤਿਗੁਰੂ ਕਹਿੰਦੇ, ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਜਿਸ ਮਨੁੱਖ ਦੇ ਆਤਮਿਕ ਜੀਵਨ ਵਾਸਤੇ ਪਰਮੇਸ਼ਰ ਨੇ ਕਹਿੰਦੇ ਵਿਕਾਰਾਂ ਦੇ ਰਾਹ ਦੇ ਵਿੱਚ ਡੱਕਾ ਮਾਰ ਦਿੱਤਾ। ਇਹ ਵਿਕਾਰ ਹੀ ਆ ਜਿਹੜੇ ਆਪਾਂ ਨੂੰ ਸਤਾਉਂਦੇ ਸਭ ਤੋਂ ਜ਼ਿਆਦਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹ ਪੰਜ ਜਿਹੜੇ ਆਪਾਂ ਨੂੰ ਚੋਰ ਚਿੰਬੜੇ ਹੋਏ ਹਨ, ਇਹੀ ਸਭ ਤੋਂ ਜ਼ਿਆਦਾ ਤਪਾਉਂਦੇ ਹਨ। ਤੇ ਸਤਿਗੁਰੂ ਕਹਿੰਦੇ, ਜੇ ਸਤਿਗੁਰੂ ਨੇ ਜਿਹਨੇ ਰਹਿਮਤ ਕਰਤੀ ਜਿਹਦੇ ਤੇ, ਉਹਦੇ ਵਿਕਾਰਾਂ ਦੇ ਰਾਹ ਦੇ ਵਿੱਚ ਡੱਕਾ ਮਾਰ ਦਿੱਤਾ, ਬੰਨ੍ਹ ਮਾਰ ਦਿੱਤਾ। ਦੁੱਖ ਰੋਗ ਕਾ ਡੇਰਾ ਭੰਨਾ।
ਉਸ ਮਨੁੱਖ ਦੇ ਅੰਦਰੋਂ ਪਰਮੇਸ਼ਰ ਨੇ ਦੁੱਖਾਂ ਦੇ, ਰੋਗਾਂ ਦੇ ਡੇਰੇ ਭੰਨ ਦਿੱਤੇ, ਮੁਕਾ ਦਿੱਤੇ। ਆਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਉਹ ਸਾਰੇ ਜੀਵ ਜਿਹੜੇ ਨਾ ਅੰਦਰ ਦਾ ਆਨੰਦ ਖੇੜਾ ਮਾਣਦੇ ਹਨ, ਜਿਨ੍ਹਾਂ ਉੱਤੇ ਪ੍ਰਭੂ ਨੇ ਇਹ ਕਿਰਪਾ ਕੀਤੀ ਹੈ, ਨਾਮ ਧਨ ਜਿਨ੍ਹਾਂ ਨੂੰ ਬਖਸ਼ ਦਿੱਤਾ ਹੈ। ਤੇ ਸੰਤਾਂ ਦੀ ਸੰਗਤ ਦੇ ਵਿੱਚ ਆ ਕੇ ਮਿਲਦਾ ਹੀ ਨਾਮ ਧਨ ਹੈ। ਇੱਥੇ ਵੀ ਆਪ ਨੂੰ ਦਰਗਾਹੀ ਪ੍ਰਸ਼ਾਦ, ਪਰਚੀਆਂ ਦਿੱਤੀਆਂ ਜਾਂਦੀਆਂ, ਘਰਾਂ ਵਿੱਚ ਜਾ ਕੇ ਵੀ ਨਾਮ ਜਪੋ ਤੇ ਇੱਥੇ ਹਾਜ਼ਰੀਆਂ ਲਵਾਓ, ਕਿਉਂਕਿ ਸਤਿਗੁਰ ਭਾਉ ਭਗਤ ਦਾ ਭੁੱਖਾ। ਪਰਮੇਸ਼ਰ ਜਿਹੜਾ ਦਾਤਾਂ ਦਾ ਨਹੀਂ, ਪਦਾਰਥਾਂ ਦਾ ਭੁੱਖਾ ਨਹੀਂ, ਇਹ ਦਾਤਾਂ ਉਹਦੀਆਂ ਸਭ ਦਿੱਤੀਆਂ ਹੋਈਆਂ ਹਨ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦਾ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਉਹਦੇ ਅਗਣਤ ਭੰਡਾਰੇ ਭਰੇ ਹੋਏ ਹਨ, ਸਾਰੇ ਆਪਾਂ ਉਹਦੇ ਤੋਂ ਮੰਗ ਕੇ ਹੀ ਖਾਂਦੇ ਹਾਂ। ਕਿੱਡਾ ਵੀ ਕੋਈ ਧਨਾਢ ਹੋਵੇ, ਅਮੀਰ ਹੋਵੇ, ਸਤਿਗੁਰ ਦੇ ਚਰਨਾਂ ਦੇ ਵਿੱਚ ਨਤਮਸਤਕ ਹੁੰਦਾ ਹੈ, ਇੱਥੋਂ ਹੀ ਦਾਤਾਂ ਪ੍ਰਾਪਤ ਕਰਦਾ। ਰਾਜੇ ਮਹਾਰਾਜੇ ਵੀ ਇੱਥੋਂ ਰਾਜ ਪ੍ਰਾਪਤ ਕਰਦੇ। ਇਹ ਚੀਜ਼ਾਂ ਸਤਿਗੁਰੂ ਦੇਣ ਵਾਲੇ ਹਨ। ਆਪਾਂ ਦਾਤ ਦੇ ਕੇ, ਕੋਈ ਵਸਤੂ ਦੇ ਕੇ ਨਾ ਮਾਣ ਕਰੀਏ ਕਿ ਅਸੀਂ ਆਹ ਦਾਨ ਕੀਤਾ। ਇਹ ਪਰਮੇਸ਼ਰ ਨੇ ਤੁਹਾਡੇ ਤੋਂ ਸੇਵਾ ਲੈ ਲਈ। ਉਹਦੀ ਦਿੱਤੀ ਹੋਈ ਦਾਤ ਦੇ ਕੇ ਕੋਈ ਆਪਾਂ ਅਹਿਸਾਨ ਨਹੀਂ ਕੀਤਾ। ਉਹਨੇ ਤੈਨੂੰ ਦਾਤ ਦੇਣ ਜੋਗਾ, ਵਸਤੂ ਦੇਣ ਜੋਗਾ ਕੀਤਾ ਤਾਂ ਤੂੰ ਦੇ ਸਕਿਆ। ਜੇ ਤੇਰੇ ਕੋਲ ਸ਼ਮਤਾ ਨਾ ਹੁੰਦੀ ਤੇ ਕਿਵੇਂ ਤੂੰ ਦਾਨ ਕਰਦਾ? ਇਹ ਸਤਿਗੁਰੂ ਦੀ ਰਹਿਮਤ ਹੈ, ਉਹ ਆਪ ਕਿਰਪਾ ਕਰਕੇ ਜਿਹਦੇ ਤੋਂ ਸੇਵਾ ਲੈਣੀ ਲੈ ਲੈਂਦਾ ਹੈ। ਇਹਦੇ ਦੇ ਵਿੱਚ ਮਾਣ ਕੋਈ ਨਹੀਂ ਕਿ ਮੈਂ ਬੜੀ ਸੇਵਾ ਕਰਦਾ ਹਾਂ, ਮੈਂ ਆਹ ਬੜਾ ਦਾਨ ਕੀਤਾ, ਮੈਂ ਉਹ ਦਾਨ ਕੀਤਾ। ਇਹ ਦਾਨ ਪਰਮੇਸ਼ਰ ਕਰਵਾਉਂਦਾ ਹੈ। ਤੇ ਸਤਿਗੁਰੂ ਜਿਹੜਾ ਹੈ, ਜਿਹਦੀ ਭੁੱਖ ਹੈ ਜਿਹੜੀ ਪਰਮੇਸ਼ਰ ਨੂੰ, ਉਹ ਕਹਿੰਦੇ ਭਾਉ ਭਗਤ ਦਾ ਭੁੱਖਾ, ਪਰਮੇਸ਼ਰ ਨਾਮ ਦਾ ਭੁੱਖਾ ਹੈ। ਤੇ ਮਹਾਂਪੁਰਸ਼ ਤਾਂ ਹੀ ਕਹਿੰਦੇ ਘਰਾਂ ਦੇ ਵਿੱਚ ਜਪ ਕੇ ਨਿਤਨੇਮ ਤੋਂ ਇਲਾਵਾ ਜਿਹੜਾ ਨਿਤਨੇਮ ਕਰਨਾ, ਉਹ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਹੈ। ਸੰਧਿਆ ਸਮੇਂ ਦਾ, ਅੰਮ੍ਰਿਤ ਵੇਲੇ ਦਾ ਨਿਤਨੇਮ ਜਿਹੜਾ ਉਹ ਗੁਰਸਿੱਖ ਨੇ ਆਪਣਾ ਕਰਨਾ ਹੈ। ਉਸ ਤੋਂ ਇਲਾਵਾ ਜਿਹੜਾ ਦਰਗਾਹੀ ਪ੍ਰਸ਼ਾਦ ਦਿੱਤਾ ਜਾਂਦਾ, ਪਰਚੀਆਂ ਦਿੱਤੀਆਂ ਜਾਂਦੀਆਂ ਹਨ, ਉਹ ਜਦੋਂ ਸਮਾਂ ਤੁਹਾਡੇ ਕੋਲੇ ਬਚਦਾ, ਉਹਦੇ ਵਿੱਚ ਤੁਸੀਂ ਜਾਪ ਕਰਨਾ, ਸਿਮਰਨ ਕਰਨਾ ਹੈ। ਉਹ ਜਾਪ ਕਰਕੇ ਉਹ ਲਿਖਵਾਉਣਾ ਹੈ।
ਕਿਉਂਕਿ ਉਹ ਖਜ਼ਾਨੇ ਦੇ ਵਿੱਚ ਜਮ੍ਹਾਂ ਹੋਵੇਗਾ। ਉਹ ਤੁਹਾਡੀ ਕੀਤੀ ਹੋਈ ਭਗਤੀ ਜਿਹੜੀ ਹੈ, ਉਹ ਖਜ਼ਾਨੇ ਦੇ ਵਿੱਚ ਜਮ੍ਹਾਂ ਹੋਵੇਗੀ ਤੇ ਉਹਦੇ ਸਦਕਾ ਤੁਹਾਡੇ ਤੇ ਕਿਰਪਾ ਰਹਿਮਤ ਹੋਵੇਗੀ। ਤੇ ਸਤਿਗੁਰੂ ਨੇ ਉਹ ਆਪਦੀ ਭੁੱਖ ਵੀ ਦੱਸ ਦਿੱਤੀ ਕਿ ਉਹ ਭੁੱਖ ਤਾਂ ਪਦਾਰਥਾਂ ਦੀ ਨਹੀਂ, ਪਰ ਭਾਉ ਭਗਤ ਦਾ ਭੁੱਖਾ ਹੈ, ਭਗਤੀ ਦਾ ਭੁੱਖਾ ਹੈ। ਇਸ ਕਰਕੇ ਸਤਿਗੁਰੂ ਕਹਿੰਦੇ, ਆਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਉਹ ਸਾਰੇ ਜੀਵ ਆਤਮਿਕ ਆਨੰਦ ਮਾਣਦੇ ਆ, ਜਿਨ੍ਹਾਂ ਉੱਤੇ ਪ੍ਰਭੂ ਨੇ ਇਹ ਕਿਰਪਾ ਕੀਤੀ ਹੋਈ ਹੈ, ਜਿਨ੍ਹਾਂ ਨੂੰ ਨਾਮ ਦੀ ਦਾਤ ਬਖਸ਼ੀ ਹੈ। ਸੰਤ ਹੋ ਸੁਖ ਹੋਵਾ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਵ ਰਹਿਆ ਸਭਨੀ ਜਾਈ। ਕਹਿੰਦੇ ਉਹ ਮਨੁੱਖ ਸਭਨਾਂ ਥਾਵਾਂ ਵਿੱਚ ਸੁਖੀ ਪ੍ਰਤੀਤ ਹੁੰਦਾ ਹੈ। ਜਿਸ ਮਨੁੱਖ ਨੂੰ ਇਹ ਯਕੀਨ ਹੋ ਜਾਂਦਾ ਹੈ ਕਿ ਪ੍ਰਮਾਤਮਾ ਪਾਰ ਬ੍ਰਹਮ ਪੂਰਨ ਪਰਮੇਸ਼ਰ ਸਭ ਥਾਵਾਂ ਤੇ ਮੌਜੂਦ ਹੈ, ਜਦੋਂ ਉਹਨੂੰ ਮੌਜੂਦ ਨਹੀਂ ਸਮਝਦਾ ਨਾ, ਤਾਂ ਦੁਖੀ ਹੁੰਦਾ ਹੈ। ਜਦੋਂ ਉਹਦੀ ਹੋਂਦ ਸਾਰੀਆਂ ਥਾਵਾਂ ਤੇ ਦਿਖਣ ਲੱਗ ਜਾਂਦੀ ਹੈ ਨਾ ਪਰਮੇਸ਼ਰ ਦੀ, ਤੇ ਫਿਰ ਦੁਖੀ ਨਹੀਂ ਹੁੰਦਾ। ਫਿਰ ਉਹਨੂੰ ਭਰੋਸਾ ਹੋ ਜਾਂਦਾ ਹੈ ਕਿ ਗੁਰੂ ਮੇਰੇ ਨਾਲ ਹੈ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਵੀ ਉਹ ਕਿਰਪਾ ਕਰੇਗਾ, ਉਹ ਮੇਰੇ ਨਾਲ ਹੈ, ਸਾਥ ਹੈ। ਫਿਰ ਕਿਸੇ ਚੀਜ਼ ਦੀ ਭੁੱਖ ਨਹੀਂ ਰਹਿੰਦੀ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਸਤਿਗੁਰੂ ਕਹਿੰਦੇ, ਪ੍ਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਮਨੁੱਖ ਦੇ ਅੰਦਰ ਆ ਕੇ ਵਸੀ, ਉਸ ਨੇ ਆਪਣੀ ਸਾਰੀਆਂ ਚਿੰਤਾ ਫਿਕਰ ਜਿਹੜੇ ਦੂਰ ਕਰ ਲਏ, ਜਿਹਦੇ ਤੇ ਇਹ ਰਹਿਮਤ ਵਰਤੀ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ, ਦਇਆ ਦਾ ਸੋਮਾ ਪ੍ਰਭੂ ਉਸ ਮਨੁੱਖ ਉਤੇ ਮਿਹਰਬਾਨ ਹੋਇਆ ਰਹਿੰਦਾ ਹੈ, ਜਿਹਦੇ ਅੰਦਰ ਨਾਮ ਦਾ ਧਨ ਵਸ ਜਾਂਦਾ ਹੈ। ਉਹ ਮਨੁੱਖ ਉਸ ਸਦਾ ਕਾਇਮ ਰਹਿਣ ਵਾਲੇ ਪ੍ਰਭੂ ਦਾ ਨਾਮ ਸਦਾ ਉਚਾਰਦਾ ਰਹਿੰਦਾ ਹੈ, ਸਦਾ ਹੀ ਜਪਦਾ ਰਹਿੰਦਾ, ਜਿਹਦੇ ਤੇ ਰਹਿਮਤ ਸਤਿਗੁਰੂ ਕਰ ਦਿੰਦਾ ਹੈ। ਸੋ ਸਾਰੇ ਵਡਭਾਗੇ ਹਾਂ, ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ, ਖੁਸ਼ੀਆਂ ਦੇ ਹੁਕਮਨਾਮੇ ਬਖਸ਼ੇ ਹਨ, ਰਹਿਮਤਾਂ ਵਰਤਾਈਆਂ ਹਨ। ਸੋ ਸਤਿਗੁਰੂ ਕਿਰਪਾ ਕਰਕੇ ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣ, ਸਾਨੂੰ ਇਹ ਸੁਭਾਗ ਬਖਸ਼ਦੇ ਰਹਿਣ।
ਤੇ ਸਾਡਾ ਨਿਤਨੇਮ ਬਣਿਆ ਰਵੇ, ਸੰਗਤ ਬਣੀ ਰਵੇ। ਜੇ ਸੰਗਤ ਦੇ ਵਿੱਚ ਜੁੜੇ ਰਵਾਂਗੇ ਤੇ ਫਿਰ ਮਾੜੀ ਜਿਹੜੀ ਕੁਸੰਗਤ ਹੈ ਉਹਦੇ ਤੋਂ ਬਚ ਜਾਵਾਂਗੇ। ਜਦੋਂ ਸੰਗਤ ਤੋਂ ਟੁੱਟ ਗਏ, ਫਿਰ ਮਨਮੁਖਾਂ ਦਾ ਸੰਗ ਮਿਲੇਗਾ, ਕੁਸੰਗਤ ਦੇ ਵਿੱਚ ਫਸ ਜਾਵਾਂਗੇ। ਤੇ ਕੁਸੰਗਤ ਐਸਾ ਚਿੱਕੜ ਹੈ ਜਿਹਦੇ ਦਲਦਲ ਦੇ ਵਿੱਚ ਫਸ ਕੇ ਕਦੀ ਬਾਹਰ ਨਹੀਂ ਨਿਕਲਿਆ ਜਾਂਦਾ, ਬਾਹਰ ਨਹੀਂ ਨਿਕਲਿਆ ਜਾਂਦਾ। ਜਿੰਨੇ ਹੱਥ ਪੈਰ ਮਾਰਦਾ ਹੈ, ਦਲਦਲ ਦੇ ਵਿੱਚ ਫਸਿਆ ਆਦਮੀ ਓਨਾ ਹੀ ਥੱਲੇ ਜ਼ਮੀਨ ਵਿੱਚ ਧੱਸਦਾ ਜਾਂਦਾ ਹੈ। ਇਸੇ ਤਰ੍ਹਾਂ ਕੁਸੰਗਤ ਦੀ ਮਾਰ ਹੈ। ਜਿਹਨੂੰ ਕੁਸੰਗਤ ਦੀ ਮਾਰ ਪੈ ਜਾਂਦੀ, ਫਿਰ ਗੁਰੂ ਤੋਂ ਵਿਛੋੜਾ ਪੈ ਜਾਂਦਾ ਹੈ। ਵੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਜਨਮਾਂ ਦੇ ਵਿਜੋਗ ਪੈ ਜਾਂਦੇ ਹਨ, ਫਿਰ ਮਿਲਿਆ ਨਹੀਂ ਜਾਂਦਾ। ਚਾਹ ਕੇ ਵੀ ਗੁਰਦੁਆਰੇ ਆ ਨਹੀਂ ਸਕਦਾ, ਚਾਹ ਕੇ ਸੇਵਾ ਨਹੀਂ ਕਰ ਸਕਦਾ, ਉਹਦੇ ਤੋਂ ਫਿਰ ਨਹੀਂ ਇਹ ਕੰਮ ਕੀਤਾ ਜਾਂਦਾ। ਫਿਰ ਮਾੜੇ ਪਾਸੇ ਉਹ ਤੁਰਿਆ ਜਾਂਦਾ ਹੈ ਤੇ ਕਲਯੁਗ ਦੀਆਂ ਵਹਿਣੀਆਂ ਦੇ ਵਿੱਚ ਵਹਿ ਜਾਂਦਾ ਹੈ। ਘੋਰ ਕਲਯੁਗ ਹੈ, ਨਾਮ ਜਪਣ ਨਹੀਂ ਦਿੰਦਾ, ਸੇਵਾ ਕਰਨ ਨਹੀਂ ਦਿੰਦਾ। ਸੇਵਾ ਸਿਮਰਨ ਕਰਨ ਵਾਲੇ ਨੂੰ ਗੱਲਾਂ ਕਰਾਉਂਦਾ ਹੈ ਤੇ ਜਦੋਂ ਬੋਲ ਮਰਵਾਉਂਦਾ ਹੈ, ਗੱਲਾਂ ਕਰਾਉਂਦਾ ਹੈ ਲੋਕਾਂ ਤੋਂ ਤਾਨੇ ਮਿਹਣੇ, ਤੇ ਫਿਰ ਜੀਵ ਜਿਹੜਾ ਹੈ ਉਸ ਚਿੱਕੜ ਦੇ ਵਿੱਚ ਫਸ ਜਾਂਦਾ, ਤਿਲਕ ਜਾਂਦਾ ਹੈ ਤੇ ਡਿੱਗ ਪੈਂਦਾ ਹੈ। ਫਿਰ ਇਸ ਪਰਮਾਰਥ ਦੇ ਰਸਤੇ ਤੇ ਨਹੀਂ ਚੱਲ ਪਾਉਂਦਾ। ਇਹ ਸਭ ਕਲਯੁਗ ਕਰਾਉਂਦਾ ਹੈ। ਜਿਹੜਾ ਪਰਮਾਰਥ ਦੇ ਰਸਤੇ ਤੇ ਚੱਲਦਾ ਹੈ, ਉਹਨੂੰ ਹੀ ਮਾੜਾ ਬੁਰਾ ਭਲਾ ਕਿਹਾ ਜਾਂਦਾ ਹੈ, ਉਹਦੀ ਹੀ ਨਿੰਦਿਆ ਕੀਤੀ ਜਾਂਦੀ ਹੈ। ਪਰ ਸੰਤ ਮਹਾਂਪੁਰਸ਼ ਜਿਹੜੇ ਹਨ, ਉਹਨਾਂ ਦੀ ਕੋਈ ਕਿੰਨੀ ਵੀ ਨਿੰਦਿਆ ਕਰੇ, ਸੰਤ ਨਾ ਛੋਡੈ ਸੰਤਈ, ਕੋਟਕ ਮਿਲੇ ਅਸੰਤ। ਕਰੋੜਾਂ ਅਸੰਤ ਮਿਲ ਜਾਣ ਉਹਨਾਂ ਨੂੰ, ਪਰ ਉਹ ਸੰਤ ਦਾ ਸੁਭਾਅ ਨਹੀਂ ਛੱਡਦੇ, ਭਲਾ ਕਰਨਾ ਨਹੀਂ ਛੱਡਦੇ। ਆਪਣੇ ਨਾਲ ਜੇ ਆਪਾਂ ਕਿਸੇ ਤੇ ਪਰਉਪਕਾਰ ਕਰ ਦਈਏ ਨਾ, ਉਹ ਸਾਡੇ ਨਾਲ ਜਰਾ ਵੀ ਬੁਰਾ ਕਰ ਦੇਵੇ ਤੇ ਆਪਾਂ ਉਸ ਨੂੰ ਬਖਸ਼ਦੇ ਨਹੀਂ ਕਿ ਇਹਦਾ ਇੰਨਾ ਮੈਂ ਭਲਾ ਕੀਤਾ, ਮੇਰੇ ਨਾਲ ਆਹ ਇਸ ਨੇ ਕੀਤਾ। ਪਰ ਗੁਰੂ ਹੈ ਜਿਹੜਾ, ਸੰਤ ਮਹਾਂਪੁਰਸ਼ ਹਨ, ਸਾਰਿਆਂ ਦਾ ਭਲਾ ਹੀ ਕਰਦੇ ਰਹਿੰਦੇ ਹਨ, ਭਾਵੇਂ ਕੋਈ ਕਿੰਨਾ ਵੀ ਬੁਰਾ ਸੋਚਦਾ ਰਹੇ, ਭਾਵੇਂ ਉਹਨਾਂ ਦਾ ਕੋਈ ਬੁਰਾ ਕਰਦਾ ਰਹੇ, ਪਰ ਉਹਨਾਂ ਦਾ ਸੁਭਾਅ ਜਿਹੜਾ ਹੈ ਨਾ, ਸਾਧ ਨਾਮ ਨਿਰਮਲ ਤਾਂ ਕੇ ਕਰਮ, ਨਿਰਮਲ ਸੁਭਾਅ ਹੈ ਤੇ ਨਿਰਮਲ ਸੁਭਾਅ ਦੇ ਕਰਕੇ ਉਹ ਸਾਰਿਆਂ ਦਾ ਭਲਾ ਹੀ ਕਰਦੇ ਹਨ, ਪਰਮਾਰਥ ਦੇ ਰਸਤੇ ਤੇ ਜੋੜਦੇ ਹਨ, ਸੇਵਾ ਸਿਮਰਨ ਕਰਾ ਕੇ ਸਾਡੇ ਜੀਵਾਂ ਦਾ ਭਲਾ ਕਰਦੇ ਹਨ। ਇਹ ਸੇਵਾ ਕੀਤੀ, ਸਿਮਰਨ ਕੀਤਾ, ਇਹ ਸਾਡੇ ਹੀ ਜੀਵਨ ਦੇ ਵਿੱਚ ਰੰਗ ਲਿਆਵੇਗਾ, ਖੁਸ਼ੀਆਂ ਲਿਆਵੇਗਾ, ਇਹਦਾ ਸਾਨੂੰ ਹੀ ਭਲਾ ਹੋਵੇਗਾ, ਨਾ ਕਿ ਮਹਾਂਪੁਰਸ਼ਾਂ ਨੂੰ ਇਹਦਾ ਕੋਈ ਭਲਾ ਮਿਲਣਾ ਹੈ। ਇਹ ਸਾਡਾ ਹੀ ਭਲਾ ਹੈ ਤੇ ਸਾਡੇ ਭਲੇ ਵਾਸਤੇ ਮਹਾਂਪੁਰਸ਼ ਪਰਉਪਕਾਰ ਕਰਦੇ ਹਨ, ਕਿਉਂਕਿ ਪਰਉਪਕਾਰ ਕਰਨ ਵਾਸਤੇ ਹੀ ਆਏ ਹਨ। ਸੋ ਸਭਨਾਂ ਨੂੰ ਪਤਾ ਹੈ, ਉਸਤਾਦ ਜੀ ਨੇ ਹੁਣੇ ਆਪ ਜੀ ਨੂੰ ਬੇਨਤੀ ਕੀਤੀ ਕਿ ਆਹ ਮਹੀਨਾ ਜਿਹੜਾ ਅਗਲਾ ਜੇਠ ਦਾ, ਇਹ ਆਪਾਂ ਨੂੰ ਮਹਾਂਪੁਰਸ਼ਾਂ ਤੋਂ ਪ੍ਰਾਪਤ ਹੋਇਆ ਇੱਕ ਮਹੀਨਾ। ਹਜੂਰ ਸਾਹਿਬ ਦੀ ਧਰਤੀ ਤੇ ਅਵਿਚਲ ਨਗਰ ਸੱਚਖੰਡ ਸ੍ਰੀ ਹਜੂਰ ਸਾਹਿਬ ਸੇਵਾ ਦਾ ਮੌਕਾ ਮਿਲਿਆ ਹੈ ਤੇ ਸੰਗਤਾਂ ਇੱਥੋਂ ਜਾ ਕੇ ਲੰਗਰਾਂ ਦੀ ਸੇਵਾ ਕਰਦੀਆਂ ਹਨ। ਸੋ ਸਾਰਿਆਂ ਨੂੰ ਬੇਨਤੀ ਹੈ ਕਿ 12 ਤਰੀਕ ਨੂੰ ਇੱਥੋਂ ਰਾਸ਼ਨ ਵਾਲੀ ਗੱਡੀ ਚੱਲੇਗੀ ਤੇ 12 ਨੂੰ ਹੀ ਸੰਗਤਾਂ ਇੱਥੋਂ ਜਿਹੜੀਆਂ ਟ੍ਰੇਨ ਤੇ ਰਵਾਨਾ ਹੋਣਗੀਆਂ। ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਜਾਣਾ ਹੋਵੇ, ਗੱਡੀ ਦੇ ਨਾਲ, ਰਾਸ਼ਨ ਦੇ ਨਾਲ ਸਿੰਘ ਜਾ ਸਕਦੇ ਹਨ, ਸੇਵਾ ਕਰਨ ਵਾਲੇ ਨੌਜਵਾਨ ਜਿਹੜੇ ਸੇਵਾ ਨਿਭਾ ਸਕਣ, ਉਹ ਰਾਸ਼ਨ ਵਾਲੀ ਗੱਡੀ ਦੇ ਨਾਲ ਜਾ ਸਕਦੇ ਹਨ, ਉਹ ਤਿਆਰ ਹੋ ਜਾਣ, ਕਿਉਂਕਿ ਮਾਈਆਂ ਦੀਆਂ ਟਿਕਟਾਂ ਹੋ ਚੁੱਕੀਆਂ ਹਨ, 20 ਟਿਕਟਾਂ ਉਹਨਾਂ ਦੀਆਂ ਬੁੱਕ ਹੋ ਚੁੱਕੀਆਂ ਹਨ, ਜਿੰਨਿਆਂ ਦੇ ਨਾਮ ਆਏ ਸਨ। ਤੇ ਗੁਰਮੁਖ ਪਿਆਰਿਆਂ ਦੀ ਲੋੜ ਹੈ, ਸੇਵਾਦਾਰਾਂ ਦੀ ਲੋੜ ਹੈ, ਜੋ ਵਰਤਾਵਿਆਂ ਦੀ ਲੋੜ ਹੈ। ਸੋ ਜਿਨ੍ਹਾਂ ਨੇ ਜਾਣਾ ਹੋਵੇ, ਉਹ ਆਪਣੇ ਨਾਮ ਲਿਖਵਾ ਦੇਣ। 12 ਤਰੀਕ ਨੂੰ ਇੱਥੋਂ 10 ਵਜੇ ਗੱਡੀ ਚੱਲੇਗੀ, ਰਾਸ਼ਨ ਲੱਦਿਆ ਜਾਵੇਗਾ ਸਾਰਾ। ਤੇ ਜਿਨ੍ਹਾਂ ਨੇ ਲੰਗਰਾਂ ਦੀਆਂ ਰਸਤਾਂ ਪਹੁੰਚਾਉਣੀਆਂ ਹਨ, ਆਟਾ, ਖੰਡ, ਚੌਲ, ਦਾਲਾਂ, ਜੋ ਵੀ ਲੰਗਰਾਂ ਦੀਆਂ ਵਸਤੂਆਂ ਹਨ, ਉਹ 10 ਤਰੀਕ ਤੱਕ ਇੱਥੇ ਪਹੁੰਚਾ ਦੇਣ, ਕਿਉਂਕਿ ਉਹ ਲੋਡ ਹੋਣਗੀਆਂ ਗੱਡੀ ਤੇ, ਫਿਰ 12 ਤਰੀਕ ਨੂੰ ਇੱਥੇ ਚਾਲੇ ਪਾਉਣੇ ਹਨ। ਜੇ ਘਾਟ ਵਾਧ ਹੋਵੇਗੀ, ਉਹ ਵੀ ਪੂਰਾ ਕੀਤਾ ਜਾਵੇਗਾ। ਆਟਾ ਵਗੈਰਾ ਪਤਾ ਲੱਗ ਜਾਂਦਾ ਹੈ 10 ਤਰੀਕ ਤੱਕ ਜੇ ਇਕੱਠਾ ਹੋ ਜਾਵੇਗਾ ਰਾਸ਼ਨ, ਜੇ ਹੋਰ ਜ਼ਰੂਰਤ ਹੋਵੇਗੀ ਉਹਦਾ ਇੰਤਜ਼ਾਮ ਕੀਤਾ ਜਾਵੇਗਾ। ਇਸ ਕਰਕੇ 10 ਤਰੀਕ ਤੋਂ ਪਹਿਲਾਂ ਪਹਿਲਾਂ, 10 ਤਰੀਕ ਤੱਕ ਆਪਣਾ ਜਿਹੜਾ ਵੀ ਕਿਸੇ ਨੇ ਹਿੱਸਾ ਪਾਉਣਾ ਹੋਵੇ ਰਾਸ਼ਨ ਦਾ, ਉਹ ਪਹੁੰਚਾ ਦੇਣ। ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਇਹ ਜਿਹੜੀ ਮੱਸਿਆ ਦਾ ਦਿਹਾੜਾ ਸੀ, ਛਟਾਹਾ ਬਲਦੇਵਪੁਰਾ ਸੰਗਤ ਜੀ ਨੇ ਸੇਵਾ ਨਿਭਾਈ ਹੈ। ਅਗਲੀ ਸੇਵਾ ਜਿਹੜੀ ਹੈ, ਉਹ ਵੀ ਗੁਰਮੁਖ ਪਿਆਰੇ ਜਿਨ੍ਹਾਂ ਨੂੰ ਸੌਂਪੀ ਗਈ ਹੈ, ਗਰੰਟ ਦੇ ਸੇਵਾਦਾਰ, ਉਹ ਨਿਭਾਉਣਗੇ ਅਗਲੀ ਮੱਸਿਆ ਦੀ ਸੇਵਾ। ਗਰੰਟ ਦੇ ਜਿੰਨੇ ਵੀ ਏਰੀਏ ਦੇ ਨੌਜਵਾਨ ਹਨ, ਗੁਰਮੁਖ ਪਿਆਰੇ ਹਨ, ਉਹ ਮਿਲ ਕੇ ਸਾਰੇ ਸੇਵਾ ਨਿਭਾਉਣਗੇ। ਸੋ ਇਸੇ ਤਰ੍ਹਾਂ ਹੀ ਇਹ ਮੱਸਿਆ ਦੇ ਦਿਹਾੜੇ ਸਾਰਿਆਂ ਨੂੰ ਵੰਡੇ ਗਏ ਹਨ। ਜਿਨ੍ਹਾਂ ਨੇ ਵੀ ਸੇਵਾ ਜੋ ਲੈਣੀ ਹੋਵੇ, ਉਹ ਆਪਣੀ ਦੱਸ ਦੇਵੇ, ਉਹ ਸੇਵਾ ਲੈ ਸਕਦੇ ਹਨ। ਹੁਣ ਲੰਗਰ ਪ੍ਰਸ਼ਾਦਾ ਛਕੋ, ਨਾਲੇ ਨਾਮ ਜਪੋ। ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ।
ਪਰਤ ਗਈ ਨਹੀਂ।